ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ Hamdard T V ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਇੱਕ ਲਾੜੀ ਵੱਲੋਂ ਵੱਡਾ ਧੋਖਾ ਕੀਤਾ ਗਿਆ, ਨੀਂਦ ਦੀਆਂ ਗੋਲੀਆਂ ਮਿਲਾ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਲੁੱਟ ਕੇ ਲੈ ਗਈ ਹੈ ਇੱਕ ਐਨ ਆਰ ਆਈ ਲਾੜੇ ਨੂੰ। ਹਾਂਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਫਿਰੋਜ਼ਪੁਰ ਦਾ ਪਿੰਡ ਰਕਨਾ ਬੇਗ, ਜਿੱਥੇ ਇੱਕ ਐਨ ਆਰ ਆਈ ਲਾੜਾ, ਵਿਆਹ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਪਹਿਲਾ ਦਿਨ ਤਾਂ ਬੜਾ ਵਧੀਆ ਰਹਿੰਦਾ, ਪਰ ਦੂਜੀ ਰਾਤ ਜਦੋਂ ਰਾਤ ਨਿਕਲਦੀ ਹੈ ਤੇ ਸਵੇਰੇ ਉੱਠ ਕੇ ਦੇਖਿਆ ਜਾਂਦਾ ਤਾਂ ਕੁੜੀ ਵੀ ਗਾਇਬ ਹੁੰਦੀ ਹੈ, ਸੋਨਾ ਵੀ ਗਾਇਬ ਹੁੰਦਾ, ਨਕਦੀ ਵੀ ਗਾਇਬ ਹੁੰਦੀ ਹੈ, ਸਾਰਾ ਸਮਾਨ ਲੈ ਕੇ ਕੁੜੀ ਹੈ ਜਿਹੜੀ ਉਹ ਉੱਥੋਂ ਫਰਾਰ ਹੋ ਗਈ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ, ਅੱਠ ਬੰਦਿਆਂ ਦੇ ਉੱਪਰ ਆ ਜਿਹੜਾ ਉਹ ਮਾਮਲਾ ਦਰਜ ਕੀਤਾ ਗਿਆ। ਨੀਰੂ ਨਾਮ ਦੀ ਲੜਕੀ ਹੈ ਜੋ ਕਿ ਮੋਗਾ ਦੇ ਵਿੱਚ ਮੋਗਾ ਦੀ ਰਹਿਣ ਵਾਲੀ ਹੈ, ਮੋਗਾ ਦੇ ਪਿੰਡ ਡਗਰੂ, ਜ਼ਿਲ੍ਹਾ ਮੋਗਾ, ਮਨਪ੍ਰੀਤ ਕੌਰ ਉਰਫ ਨੀਰੂ ਤੇ ਸੁਖਦੇਵ ਸਿੰਘ ਦੇ ਬਿਆਨਾਂ ਦੇ ਉੱਪਰ ਜਿਹੜਾ ਇਹ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਦੋ ਮੈਂਬਰਾਂ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਮੋਗਾ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਕੰਮ ਕੀਤਾ। ਸਾਊਦੀ ਅਰਬ ਦੇ ਦੋਹਾ ਕਤਰ ਦੇ ਵਿੱਚ ਬੱਸ ਡਰਾਈਵਰ ਦੇ ਵਜੋਂ ਜਿਹੜਾ ਸੁਖਦੇਵ ਸਿੰਘ ਕੰਮ ਕਰਦਾ ਸੀਗਾ। ਦਰਸ਼ਕਾਂ ਨੂੰ ਪੂਰੀ ਜਾਣਕਾਰੀ ਇਸ ਮਾਮਲੇ ਦੇ ਬਾਬਤ ਦਵਾਂਗੇ, ਕਿਉਂਕਿ ਲੁਟੇਰੀ ਦੁਲਹਨ ਦਾ ਕਹਿਰ ਉਹ ਜਿਹੜਾ ਉਹ ਇਸ ਨੌਜਵਾਨ ਦੇ ਉੱਪਰ ਪਿਆ। ਪਰਿਵਾਰ ਦੀਆਂ ਖੁਸ਼ੀਆਂ ਜਿਹੜੀਆਂ ਧਰੀਆਂ ਦੀਆਂ ਧਰੀਆਂ ਰਹਿ ਗਈਆਂ। ਲਾੜੀ ਸਾਰਾ ਨਕਦੀ, ਪਚਾਸੀ ਹਜ਼ਾਰ ਦੇ ਕਰੀਬ ਨਕਦੀ, ਇੱਕ ਤੋਲੇ ਦਾ ਬ੍ਰੈਸਲੇਟ, ਤਿੰਨ ਸੋਨੇ ਦੀਆਂ ਮੁੰਦਰੀਆਂ, ਸਾਰਾ ਜਿਹੜਾ ਕੈਸ਼ ਸੀਗਾ ਤੇ ਨਾਲੋਂ ਨਾਲ ਜਿਹੜਾ ਸੋਨਾ ਸੀ, ਗਹਿਣਾ ਗੱਟਾ ਜੋ ਵੀ ਰੱਖਿਆ ਹੋਇਆ ਸੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਉਹ ਵਿਆਹ ਦੀਆਂ ਤਸਵੀਰਾਂ ਨੇ, ਸਮਾਨ ਦੀਆਂ ਤਸਵੀਰਾਂ ਨੇ ਤੇ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਜਿਹੜਾ ਉਹ ਆਨੰਦ ਕਾਰਜ ਕਰਨ ਲਈ ਉੱਥੇ ਪਰਿਵਾਰ ਪਹੁੰਚਦਾ ਹੈ। ਹਾਲਾਂਕਿ ਇੱਥੇ ਜਦੋਂ ਮੀਡੀਆ ਨਾਲ ਗੱਲਬਾਤ ਕੀਤੀ ਪਰਿਵਾਰ ਨੇ ਤਾਂ ਉਹਨਾਂ ਨੇ ਇਹ ਵੀ ਦੱਸਿਆ ਵੀ ਆਧਾਰ ਕਾਰਡ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਜਦੋਂ ਆਨੰਦ ਕਾਰਜ ਲਾਵਾਂ ਲੈ ਰਹੇ ਸੀ ਤਾਂ ਉਦੋਂ ਗ੍ਰੰਥੀ ਸਿੰਘ ਨੂੰ ਜਿਹੜਾ ਆਧਾਰ ਕਾਰਡ ਵੀ ਨਹੀਂ ਦਿੱਤਾ ਗਿਆ। ਸੋ ਇਹ ਮਾਮਲਾ ਲਗਾਤਾਰ ਵੱਧਦਾ ਜਾ ਰਿਹਾ ਹੈ। ਤੇ ਦੂਜੀ ਗੱਲ ਇਹ, ਇਸ ਤਰ੍ਹਾਂ ਦੇ ਕਈ ਮਾਮਲੇ ਪਹਿਲਾਂ ਵੀ ਸਾਹਮਣੇ ਆ ਚੁੱਕੇ ਨੇ, ਜਿਹਦੇ ਵਿੱਚ ਲਾੜੀਆਂ ਵੱਲੋਂ ਜਿਹੜਾ ਉਹ ਸ਼ਿਕਾਰ ਬਣਾਇਆ ਜਾਂਦਾ, ਵਿਕਟਮ ਜਿਹੜੇ ਨੇ ਉਹ ਬਣਾਏ ਜਾਂਦੇ ਨੇ, ਜਿਵੇਂ ਕਿ ਸੁਖਦੇਵ ਸਿੰਘ ਹੈ ਜਿਹੜਾ ਕਿ ਦੋਹਾ ਕਤਰ ਦੇ ਵਿੱਚ ਬੱਸ ਡਰਾਈਵਰ ਸੀਗਾ। ਵਿਆਹ ਜਿਹੜਾ ਇਹਦੇ ਵਿੱਚ ਸੱਚ ਇੱਕ ਜਿਹੜੀ ਗੱਲ ਆ ਹੋਰ ਤੁਹਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਈਏ, ਨਾਲੋਂ ਨਾਲ ਇਹਦੇ ਵਿੱਚ ਜੋ ਵਿਚੋਲਾ ਸੀਗਾ ਉਹਨੂੰ ਵੀ ਜਿਹੜਾ ਪੁਲਿਸ ਵੱਲੋਂ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ। ਵਿਚੋਲੇ ਨੇ ਵੀ ਪੈਸਿਆਂ ਦੀ ਡਿਮਾਂਡ ਕੀਤੀ ਸੀ ਪਹਿਲਾਂ, ਇੱਕ ਲੱਖ ਰੁਪਏ ਜਿਹੜਾ ਉਹ ਡਿਮਾਂਡ ਕੀਤੀ ਹੋਈ ਸੀਗੀ। ਇਹਦੇ ਵਿੱਚ ਅੱਠ ਮੁਲਜ਼ਮ ਨੇ ਜਿਹੜੇ ਉਹ ਫਰਾਰ ਦੱਸੇ ਜਾ ਰਹੇ ਨੇ। ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਆ ਵੀ ਇਹ ਤਾਂ ਲੁਟੇਰੀ ਦੁਲਹਨ ਹੈ। ਇਸ ਤੋਂ ਪਹਿਲਾਂ ਇੱਕ ਮਾਮਲਾ ਸਾਹਮਣੇ ਆਇਆ ਸੀ ਇੰਸਟਾਗ੍ਰਾਮ ਦੇ ਉੱਪਰ, ਇੱਕ ਲੜਕੀ ਇੱਕ ਨੌਜਵਾਨ ਨੂੰ ਮਿਲਦੀ ਹੈ, ਵਿਆਹ ਦਾ ਦਿਨ ਸਮਾਂ ਟਾਈਮ ਮੁਕੱਰਰ ਕੀਤਾ ਜਾਂਦਾ, ਪਰ ਲੜਕੀ ਵਿਆਹ ਵਾਲੇ ਦਿਨ ਨਹੀਂ ਪਹੁੰਚਦੀ ਹੈਗੀ ਤੇ ਲੜਕਾ ਪੂਰੀ ਬਾਰਾਤ ਲੈ ਕੇ ਥਾਣੇ ਜਾਂਦਾ।
ਸੋ ਇਹ ਮਾਮਲੇ ਲਗਾਤਾਰ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ, ਪਰ ਇਹ ਮਾਮਲਾ ਬੜਾ ਹੈਰਾਨ ਕਰਨ ਵਾਲਾ ਵੀ ਕਿਸ ਤਰੀਕੇ ਦੇ ਨਾਲ ਇੱਕ ਰਾਤ ਉੱਥੇ ਰਿਹਾ ਜਾਂਦਾ, ਦੂਜੀ ਰਾਤ ਸਾਰਾ ਕੁਝ ਸਫਾ ਚੱਟ ਕਰਕੇ ਜਿਹੜਾ ਉਹ ਲਾੜੀ ਆਪਣੇ ਪਰਿਵਾਰ ਸਮੇਤ ਫਰਾਰ ਹੋ ਜਾਂਦੀ ਹੈ। ਮੋਗਾ ਦੇ ਪਿੰਡ ਡਗਰੂ, ਜ਼ਿਲ੍ਹਾ ਮੋਗਾ ਦੱਸਿਆ ਜਾ ਰਿਹਾ ਹੈ। ਮਨਪ੍ਰੀਤ ਕੌਰ ਉਰਫ ਨੀਰੂ ਕੁੜੀ ਦਾ ਨਾਮ ਦੱਸਿਆ ਜਾ ਰਿਹਾ ਤੇ ਲਾੜਾ ਜਿਹੜਾ ਐਨ ਆਰ ਆਈ ਆ ਸੁਖਦੇਵ ਸਿੰਘ ਉਹਦਾ ਨਾਮ ਹੈ। ਸੁਖਚੈਨ ਸਿੰਘ ਜਿਹੜੇ ਨੇ ਸਾਡੇ ਸਹਿਯੋਗੀ ਪੱਤਰਕਾਰ ਫਿਰੋਜ਼ਪੁਰ ਤੋਂ ਸਾਡੇ ਨਾਲ ਜੁੜ ਗਏ ਨੇ, ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਸਵਾਗਤ ਹੈ ਬਾਈ, ਆਵਾਜ਼ ਆ ਰਹੀ ਹੈ?
ਆ ਰਹੀ ਆਵਾਜ਼ ਬਿਲਕੁਲ ਜੀ।
ਜੀ ਜੀ। ਇਹ ਇੱਕ ਬੜਾ ਮਾਮਲਾ ਅਜੀਬੋ ਗਰੀਬ ਜਿਹੜਾ ਸਾਹਮਣੇ ਆਇਆ, ਇੱਕ ਲੁਟੇਰੀ ਦੁਲਹਨ ਵੱਲੋਂ ਜਿਹੜਾ ਉਹ ਇੱਕ ਵੱਡਾ ਕਾਰਾ ਕਰ ਦਿੱਤਾ ਗਿਆ, ਗਹਿਣੇ ਨਕਦੀ ਸਾਰਾ ਕੁਝ ਇਹ ਲੁੱਟ ਕੇ ਫਰਾਰ ਹੋ ਗਏ, ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਕੀ ਆ ਪੂਰਾ ਮਾਮਲਾ, ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਿਓ ਜੀ।
ਬਿਲਕੁਲ, ਇੱਕ ਫਿਰੋਜ਼ਪੁਰ ਦੇ ਨਾਲ ਜਿਹੜਾ ਪਿੰਡ ਪੈਂਦਾ ਕਾਸੋ ਬੇਗੂ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਡਰਾਈਵਰ ਜੋ ਕਿ ਕਤਰ ਦੇ ਵਿੱਚ ਡਰਾਈਵਰੀ ਦਾ ਕੰਮ ਕਰਦਾ, ਉਸ ਤੋਂ ਉਸ ਦਾ ਜਿਹੜਾ ਵਿਆਹ ਪਹਿਲਾਂ ਹੋਇਆ ਸੀ ਪਿੰਡ ਝੁਰੜ ਖੇੜੇ, ਉਸ ਔਰਤ ਔਰਤ ਨਾਲ ਹੋਇਆ ਸੀਗਾ।
ਜੀ। ਹੂੰ।
ਉਸ ਦਾ ਉਸ ਔਰਤ ਨਾਲ ਪਹਿਲਾਂ ਤਲਾਕ ਹੋ ਚੁੱਕਿਆ। ਤਲਾਕ ਹੋਣ ਤੋਂ ਬਾਅਦ ਕੁਛ ਉਹਦੇ ਵੱਲ ਘਰ ਦੇ ਵਿੱਚ ਕੋਈ ਮਤਲਬ ਆਏ ਬੰਦੇ ਆਏ, ਉਹ ਕਹਿੰਦੇ ਤੇਰਾ ਵਿਆਹ ਹੋਰ ਕਰਵਾ ਦਿੰਨੇ ਆ ਇੱਕ।
ਅੱਛਾ, ਵੀ ਦੂਜਾ ਵਿਆਹ ਕਰਵਾ ਦਿੰਦੇ ਆ, ਪਹਿਲੇ ਨਾਲ ਤਲਾਕ ਹੋ ਗਿਆ।
ਉਹਨਾਂ ਨੇ ਉਹ ਹਾਂ ਜੀ, ਉਹ ਪਹਿਲੇ ਦਾ ਤਲਾਕ ਹੋ ਗਿਆ, ਦੂਸਰਾ ਵਿਆਹ ਕਰਵਾ ਦਿੰਨੇ ਆ।
ਓਕੇ।
ਉਹ ਉਹਦੇ ਘਰ ਵਾਰ-ਵਾਰ ਚੱਕਰ ਲਗਾਉਂਦੇ ਸੀਗੇ ਔਰ ਉਹਨੂੰ ਮਜਬੂਰ ਕਰਦੇ ਸੀ ਵਿਆਹ ਕਰਾਉਣ ਤੇ।
ਹੂੰ।
ਉਹਨੇ ਉਸ ਨੇ ਕਿਹਾ ਚਲੋ ਵਿਆਹ ਕਰਵਾ ਲੈ। ਵਿਆਹ ਕਰਾਉਣ ਦੇ ਵਿੱਚ ਹੀ ਉਹ ਫਸ ਗਿਆ ਉਹਦੇ ਵਿੱਚ ਹੀ। ਜਦੋਂ ਫਸ ਗਿਆ, ਉਹ ਉਹਨਾਂ ਨੇ ਕਿਹਾ ਵੀ ਤੇਰਾ ਵਿਆਹ ਕਰਵਾ ਦਿੰਨੇ।
ਓਕੇ।
ਉਸ ਤੋਂ ਬਾਅਦ ਉਹ ਕਹਿੰਦੇ ਤੈਨੂੰ ਲਾਵਾਂ ਫੇਰੇ ਵੀ ਤੈਨੂੰ ਬਾਹਰ ਉੱਥੇ ਕਰਵਾ ਦਿਆਂਗੇ ਬਾਹਰੋਂ ਬਾਹਰ।
ਹੂੰ।
ਤੇ ਉਸ ਤੋਂ ਬਾਅਦ ਉਹ ਉਸ ਦੇ ਦੱਸਣ ਦੇ ਮੁਤਾਬਕ ਉਹ ਕਹਿ ਰਿਹਾ ਵੀ ਮੇਰੇ ਜਦੋਂ ਲਾਵਾਂ ਫੇਰੇ ਹੋਣ ਲੱਗੇ, ਮੇਰੇ ਦੋ ਤਾਂ ਗੁਰਦੁਆਰੇ ਪਹਿਲਾਂ ਚੇਂਜ ਕੀਤੇ ਗਏ, ਗੁਰਦੁਆਰਾ ਸਾਹਿਬ ਜਿੱਥੇ ਲਾਵਾਂ ਫੇਰੇ ਹੋਣੇ ਸੀਗੇ।
ਅੱਛਾ ਅੱਛਾ
ਉਸ ਤੋਂ ਬਾਅਦ ਜਦੋਂ ਲਾਵਾਂ ਫੇਰੇ ਹੋ ਗਏ, ਉਸ ਤੋਂ ਬਾਅਦ ਉਹਨਾਂ ਨੇ ਸਾਡੇ ਕੋਲ ਪੈਸਿਆਂ ਦੀ ਮੰਗ ਕਰ ਲਈ, ਕਹਿੰਦੇ ਇੱਕ ਲੱਖ ਰੁਪਈਆ ਦਿਓਗੇ ਤੇ ਤੁਸੀਂ ਕੁੜੀ ਲਿਜਾਓਗੇ।
ਅੱਛਾ, ਕੁੜੀ ਵਾਲਿਆਂ ਨੇ ਡਿਮਾਂਡ ਕੀਤੀ।
ਉਸ ਤੋਂ
ਵੈਸੇ ਅਕਸਰ ਆਪਾਂ ਸੁਣਦੇ ਹਾਂ ਸੁਖਚੈਨ ਜੀ ਵੀ ਮੁੰਡੇ ਵਾਲੇ ਡਿਮਾਂਡ ਕਰ ਰਹੇ ਨੇ। ਲੁਧਿਆਣੇ ਦਾ ਇੱਕ ਮਾਮਲਾ ਆਇਆ, ਉਹ ਕਹਿੰਦੇ ਸਾਨੂੰ ਪੰਦਰਾਂ ਵੀਹ ਲੱਖ ਰੁਪਈਆ ਦਿਓ, ਕਰੇਟਾ ਗੱਡੀ ਦਿਓ ਤੇ ਵਿਆਹ ਵੀ ਤਕੜਾ ਕਰੋ।
ਹਾਂਜੀ ਬਿਲਕੁਲ,
ਇਹੋ ਜਿਹਾ ਮਾਮਲਾ ਸਾਹਮਣੇ ਆਇਆ ਸੀ। ਅਕਸਰ ਆਪਾਂ ਸੁਣਦੇ ਹਾਂ ਵੀ ਮੁੰਡੇ ਵਾਲੇ ਡਿਮਾਂਡ ਕਰਦੇ ਨੇ। ਅੱਛਾ, ਇੱਥੇ ਉਲਟਾ ਸੀ, ਕੁੜੀ ਵਾਲੇ ਡਿਮਾਂਡ ਕਰ ਰਹੇ ਸੀ।
ਇੱਥੇ ਉੱਥੇ ਉਲਟਾ ਕੁੜੀ ਵਾਲੇ ਵਿਚੋਲੇ ਨੇ ਡਿਮਾਂਡ ਕੀਤੀ, ਇੱਕ ਲੱਖ ਰੁਪਏ ਦੀ ਡਿਮਾਂਡ ਕੀਤੀ, ਜਿੱਥੇ ਪਰਿਵਾਰ ਵੱਲੋਂ ਪਚਾਸੀ ਹਜ਼ਾਰ ਰੁਪਏ ਦੇ ਕੇ ਲੜਕੀ ਘਰ ਲੈ ਆਈ।
ਹੂੰ। ਓਕੇ। ਅੱਛਾ, ਪਚਾਸੀ ਹਜ਼ਾਰ ਦੇ ਦਿੱਤਾ।
ਘਰ ਲਿਆਉਣ ਤੋਂ ਬਾਅਦ ਬਿਲਕੁਲ ਜੀ ਦੇ ਦਿੱਤਾ। ਉਸ ਤੋਂ ਬਾਅਦ ਘਰ ਲੈ ਆਏ ਲੜਕੀ। ਲੜਕੀ ਲਿਆਉਣ ਤੋਂ ਬਾਅਦ ਲੜਕੀ ਨੇ ਉਹ ਚੰਨ ਚੜਾਇਆ। ਰਾਤ ਨੂੰ ਪਰਿਵਾਰ ਨੂੰ ਕਈ ਲਾਲਚ ਦਿੰਦੇ ਰਹੀ ਇੱਕ ਦੋ ਦਿਨ ਤੱਕ।
ਹੂੰ
ਪਰਿਵਾਰ ਕਦੀ ਉਹਦੀ ਮਾਤਾ ਨੂੰ ਕਹਿ ਰਹੀ ਸੀ ਤੁਸੀਂ ਇਹ ਗੋਲੀ ਖਾ ਲਓ, ਤੁਸੀਂ ਠੀਕ ਹੋ ਜਾਓਗੇ। ਉਸ ਤੋਂ ਬਾਅਦ ਦੋ ਦਿਨ ਬਾਅਦ ਲੜਕੀ ਨੇ ਇਹ ਉਸ ਦੇ ਜਿਹੜੇ ਉਹ ਦੱਸਣ ਦੇ ਮੁਤਾਬਕ ਉਸ ਦੇ ਜਿਹੜੇ ਸਾਲੇ ਦੋ ਦਿਨ ਆਉਂਦੇ ਰਹੇ, ਉਸ ਨੇ ਦੱਸਿਆ ਵੀ ਉਹ ਪਤਾ ਨਹੀਂ ਕੀ ਘਰ ਦੇ ਵਿੱਚ ਉਹਨੂੰ ਦੇ ਕੇ ਜਾਂਦੇ ਸੀ, ਕੀ ਨਹੀਂ ਦੇ ਕੇ ਜਾਂਦੇ ਸੀਗੇ।
ਹੂੰ
ਉਹ ਬਾਅਦ ਵਿੱਚ ਪਤਾ ਲੱਗਿਆ ਜਦੋਂ ਉਹਨਾਂ ਜਦੋਂ ਬੇਹੋਸ਼ ਕਰਕੇ ਚਲੇ ਗਏ ਨੇ, ਉਸ ਤੋਂ ਬਾਅਦ ਪਤਾ ਲੱਗਿਆ ਕਿ ਉਹਨਾਂ ਦੇ ਵਿੱਚ ਨਸ਼ੇ ਦੀਆਂ ਗੋਲੀਆਂ ਪਾ ਦਿੱਤੀਆਂ ਤੇ ਨਾਲ ਉਹ ਲੜਕੀ ਜਿਹੜੀ ਚਿੱਟੇ ਦਾ ਸੇਵਨ ਕਰਦੀ ਸੀ, ਨਸ਼ਾ ਕਰਦੀ ਸੀਗੀ।
ਹੂੰ ਅੱਛਾ, ਇਹ ਲੜਕੀ ਐਡਿਕਟਡ ਸੀਗੀ ਜਿਹੜੀ ਅਮਨ, ਇਹਦਾ ਨਾਮ ਹੈਗਾ ਮਨਪ੍ਰੀਤ ਉਰਫ ਨੀਰੂ, ਮਨਪ੍ਰੀਤ ਉਰਫ ਨੀਰੂ।
ਬਿਲਕੁਲ, ਮਨਪ੍ਰੀਤ, ਬਿਲਕੁਲ ਜੀ, ਬਿਲਕੁਲ ਨਸ਼ੇ ਦੀ ਆਦੀ ਸੀ।
ਅੱਛਾ, ਨਸ਼ੇ ਦੀ ਆਦੀ ਸੀ।
ਪਰਿਵਾਰ ਕਹਿ ਰਿਹਾ ਜੀ ਅੱਧਾ ਘੰਟਾ ਜਾਂਦੀ ਸੀ ਬਾਥਰੂਮ 'ਚ, ਨਿਕਲਦੀ ਨਹੀਂ ਸੀ, ਸਾਨੂੰ ਸ਼ੱਕ ਸੀਗਾ। ਬਾਅਦ 'ਚ ਜਦੋਂ ਇਹ ਫਰਾਰ ਹੋ ਗਈ, ਉਸ ਤੋਂ ਬਾਅਦ ਉਹਦੇ ਕੋਲ ਇੱਕ ਲੈਟਰ ਨਿਕਲਿਆ ਇੱਕ ਦਸ ਰੁਪਏ ਦੇ ਵਿੱਚ, ਜਿਹਦੇ 'ਚ ਉਹ ਸੇਵਨ ਕਰਦੇ ਨੇ ਨਸ਼ੇ ਦਾ, ਉਹ ਵੀ ਨਿਕਲੇ ਨੇ, ਪੰਨੀ ਨਿਕਲੀਆਂ ਨੇ। ਉਸ ਤੋਂ ਬਾਅਦ ਲੜਕੀ ਫਰਾਰ ਹੋ ਗਈ ਹੈ। ਉਸ ਤੋਂ ਬਾਅਦ ਪਰਿਵਾਰ ਵੱਲੋਂ ਜਿਹੜਾ ਮਾਮਲਾ ਦਰਜ ਕਰਵਾਇਆ ਗਿਆ, ਜਿਹਦੇ ਵਿੱਚ ਪੁਲਿਸ ਵੱਲੋਂ ਜਿਹੜੇ ਦੋ ਦੋਸ਼ੀ ਜਿਹੜੇ ਫੜ ਲਏ ਗਏ।
ਓਹੋ, ਇਹ ਦੋ ਦੋਸ਼ੀ ਕਿਹੜੇ ਨੇ ਸੁਖਚੈਨ ਜੀ ਜਿਹੜੇ ਫੜੇ ਗਏ ਨੇ? ਇਹ ਵਿਚੋਲਾ ਵਿੱਚ ਇਹਦੇ ਕੌਣ ਹੈ?
ਇਹ ਜਿਹੜੇ ਇੱਕ ਤਾਂ ਉਹਦਾ ਭਰਾ ਬਣਿਆ ਸੀਗਾ ਉਹਦਾ ਲੜਕੀ ਦਾ ਇੱਕ, ਹਾਂਜੀ, ਇੱਕ ਭਰਾ ਬਣਿਆ ਸੀਗਾ, ਇੱਕ ਹੋਰ ਉਹਦੇ ਨਾਲ ਸੀਗਾ।
ਅੱਛਾ, ਕੁੜੀ ਦਾ ਭਰਾ ਬਣਿਆ ਹੋਇਆ ਸੀ। ਹੂੰ,
ਉਹ ਤਿੰਨ ਚਾਰ ਜਿਹੜੇ ਹੈਗੇ ਸਾਰੇ ਫਰਜ਼ੀ ਸਾਰੇ ਸੀਗੇ ਬਣੇ ਭਰਾ।
ਓਕੇ। ਇਹ ਅੱਠ ਬੰਦਿਆਂ ਦੇ ਉੱਪਰ ਮਾਮਲਾ ਦਰਜ ਹੋਇਆ।
ਹਾਂਜੀ,
ਕੋਈ ਪਹਿਲਾਂ ਵੀ ਇਹੋ ਜਿਹੀ ਹਿਸਟਰੀ ਹੈਗੀ ਇਹ ਕੁੜੀ ਦੀ, ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਇਹ ਐਡਿਕਟਡ ਹੈ, ਨਸ਼ਾ ਕਰਨ ਦੀ ਆਦੀ ਸੀ ਕੁੜੀ, ਤੇ ਇਹ ਇਹ ਪਹਿਲਾਂ ਵੀ ਕੋਈ ਇਹੋ ਜਿਹੀ ਵਾਰਦਾਤ ਜਾਂ ਕੋਈ ਪਾਸਟ ਦੇ ਵਿੱਚ ਕੋਈ ਹਿਸਟਰੀ ਹੈ ਇਸ ਕੁੜੀ ਦੀ ਵੀ ਇਹੋ ਜਿਹੀ ਵਾਰਦਾਤ ਕੋਈ ਪਹਿਲਾਂ ਵੀ ਇਹਨੇ ਕੀਤੀ ਹੋਵੇ?
ਅਜੇ ਇਸ ਦੀ ਜਿਹੜੀ ਲੜਕੀ ਵੱਲੋਂ, ਪੁਲਿਸ ਵੱਲੋਂ ਜਿਹੜੀ ਲੜਕੀ ਦੇ ਨਾ ਗ੍ਰਿਫਤਾਰੀ ਕੀਤੀ ਜਾ ਰਹੀ ਹੈ, ਲੜਕੀ ਦੀ ਗ੍ਰਿਫਤਾਰ ਦੇ ਬਾਅਦ ਪਤਾ ਲੱਗੇਗਾ ਵੀ ਲੜਕੀ ਨੇ ਅੱਗੇ ਕੀ ਕੁਛ ਕੀਤਾ।
ਹੂੰ, ਓਕੇ। ਅੱਛਾ, ਇਹ ਲੜਕੇ ਦਾ ਦੂਜਾ ਵਿਆਹ ਸੀ ਤੇ ਰਿਸ਼ਤਾ ਇਹ ਵਿਚੋਲੇ ਵੱਲੋਂ ਕਰਵਾਇਆ ਗਿਆ, ਮੁੰਡੇ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਵੀ ਚੱਲ ਤੇਰਾ ਦੂਜਾ ਵਿਆਹ ਕਰ ਦਿੰਨੇ ਆ, ਵਿਆਹ ਕਰ ਦਿੰਨੇ ਆ।
ਬਿਲਕੁਲ ਜੀ, ਬਿਲਕੁਲ ਜੀ, ਹਾਂਜੀ,
ਜਾਣੀ ਇੱਕ ਪੂਰਾ ਸਾਜ਼ਿਸ਼ ਦੇ ਤਹਿਤ ਲੁੱਟਣ ਦਾ ਇੱਕ ਪਲਾਨ ਬਣਾਇਆ ਹੋਇਆ ਸੀ, ਜਿਵੇਂ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਦੇ ਹੋ।
ਬਿਲਕੁਲ ਵੀ ਪਰਿਵਾਰ ਵੀ ਇਹੀ ਕਹਿ ਰਿਹਾ, ਪਰਿਵਾਰ ਕਹਿ ਰਿਹਾ ਸਾਡਾ ਇਹ ਵਿਆਹ ਦੇ ਵਿੱਚ ਕਈ ਉਹਨੇ ਅੜਚਨਾ ਵਿਚੋਲੇ ਨੇ ਪਾਈਆਂ, ਬਹੁਤ ਜ਼ਿਆਦਾ ਅੜਚਨਾ ਪਾਈਆਂ।
ਹੂੰ,
ਕੁੜੀ ਤੋਰਨ ਲੱਗਿਆ ਵੀ ਅੜਚਨ ਪਾਈ ਵੀ ਹਾਂ ਸਾਨੂੰ ਪੈਸੇ ਦਿਓ ਤਾਂ ਕੁੜੀ ਤੋਰਾਂਗੇ। ਦੋ ਤਿੰਨ ਵਾਰੀ ਆਏ, ਸਾਡੇ ਨਾਲ ਗੱਲ ਵੀ ਨਹੀਂ ਠੀਕ ਢੰਗ ਢੰਗ ਨਾਲ ਕਰਦੇ ਸੀ। ਅਸੀਂ ਵੀ ਇਹੀ ਕਿਹਾ ਚਲੋ ਵਿਆਹ ਹੋ ਜੇ, ਉਸ ਤੋਂ ਬਾਅਦ ਇਹਨਾਂ ਨਾਲ ਗੱਲਬਾਤ ਕਰਾਂਗੇ। ਸਾਨੂੰ ਨਹੀਂ ਪਤਾ ਸੀ ਅਸੀਂ ਇਹਨਾਂ ਦੇ ਜਾਲ 'ਚ ਫਸ ਜਾਣਾ।
ਓਕੇ, ਚਲੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਨੂੰ ਅਪੀਲ ਕਰਾਂਗੇ ਇਸ ਪੂਰੇ ਮਸਲੇ 'ਚ ਤੁਹਾਡੀ ਕੀ ਰਾਏ ਹੈ? ਲੁਟੇਰੀ ਦੁਲਹਨ, ਜਿਵੇਂ ਸਾਡੇ ਸਹਿਯੋਗੀ ਰਿਪੋਰਟਰ ਨੇ ਦੱਸਿਆ ਵੀ ਲੜਕੀ ਨਸ਼ੇ ਦੀ ਆਦੀ ਸੀ, ਜਿਸ ਤਰੀਕੇ ਦੇ ਨਾਲ ਚੀਜ਼ਾਂ ਹੋਰ ਵੀ ਖੁਲਾਸੇ ਹੋਏ ਨੇ, ਵਿਚੋਲੇ ਵੱਲੋਂ ਪੈਸੇ ਦੀ ਡਿਮਾਂਡ ਕੀਤੀ ਗਈ, ਪਚਾਸੀ ਹਜ਼ਾਰ ਰੁਪਈਆ ਦਿੱਤਾ ਗਿਆ। ਉਸ ਤੋਂ ਬਾਅਦ ਮੂੰਹ ਬੋਲੇ ਭਰਾ ਘਰੇ ਆਉਂਦੇ ਨੇ, ਨਸ਼ੀਲੇ ਟਾਈਪ ਦੀਆਂ ਕੋਈ ਗੋਲੀਆਂ ਜਿਹੜੀਆਂ ਉਹ ਪੂਰੇ ਪਰਿਵਾਰ ਨੂੰ ਦਿੱਤੀਆਂ ਜਾਂਦੀਆਂ ਨੇ, ਗਹਿਣਾ ਗੱਟਾ ਸੋਨਾ ਜੋ ਵੀ ਰੱਖਿਆ ਹੋਇਆ ਸੀਗਾ ਉਹਨੂੰ ਲੈ ਕੇ ਪੂਰਾ ਸਮਾਨ ਉਹ ਲੜਕੀ ਆ ਜਿਹੜੀ ਉਹ ਫਰਾਰ ਹੋ ਗਈ ਹੈ। ਬੇਹੱਦ ਮੰਦਭਾਗੀ ਘਟਨਾ। ਇਹਦੇ ਵਿੱਚ ਆਪਾਂ ਜ਼ਿਕਰ ਕਰ ਦਿੰਦੇ ਹਾਂ ਮਨਪ੍ਰੀਤ ਕੌਰ ਉਰਫ ਨੀਰੂ, ਵਾਸੀ ਡਗਰੂ, ਜ਼ਿਲ੍ਹਾ ਮੋਗਾ, ਤੇ ਇਹ ਜਿਹੜਾ ਮੁਕੱਦਮਾ ਦਰਜ ਹੋਇਆ, ਮਨਪ੍ਰੀਤ ਕੌਰ, ਉਸਦੇ ਭਰਾ ਸਿਕੰਦਰ ਸਿੰਘ ਤੇ ਉਸਦੇ ਜੀਜੇ ਗੁਰਪ੍ਰੀਤ ਸਿੰਘ ਤੇ ਭੈਣ ਪਰਮਜੀਤ ਕੌਰ, ਭਤੀਜੀ ਰਸ਼ਨਦੀਪ ਕੌਰ ਤੇ ਕੁਝ ਹੋਰ ਵੀ ਸਾਥੀ ਜਿਹੜੇ ਨਾਲ ਆਏ ਹੋਏ ਸੀਗੇ, ਉਹਨਾਂ ਸਾਰਿਆਂ ਦੇ ਉੱਪਰ ਜਿਹੜਾ ਇਹ ਮੁਕੱਦਮਾ ਦਰਜ ਕਰ ਦਿੱਤਾ ਗਿਆ। ਸੋ ਧਰਿਆ ਦਾ ਧਰਿਆ ਰਹਿ ਗਿਆ ਸਾਰਾ ਕੁਝ। ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਜਿਹੜਾ ਇਹ ਫਿਰੋਜ਼ਪੁਰ ਦਾ ਹੈ। ਫਿਰੋਜ਼ਪੁਰ ਦੇ ਨੇੜਲੇ ਪਿੰਡ ਰੁਕਨਾ ਬੇਗੂ, ਜਿਹੜਾ ਕਿ ਕਾਸੂ ਬੇਗੇ ਰੇਲਵੇ ਸਟੇਸ਼ਨ ਦੇ ਨਾਲਲਾ ਛੋਟਾ ਜਿਹਾ ਪਿੰਡ ਆ, ਉੱਥੋਂ ਦਾ ਇਹ ਮਾਮਲਾ, ਜਿੱਥੇ ਵਿਆਹ ਦਾ ਸਮਾਗਮ ਰੱਖਿਆ ਜਾਂਦਾ ਹੈ। ਵਿਚੋਲੇ ਵੱਲੋਂ, ਸਾਰੀਆਂ ਪਰਿਵਾਰ ਵੱਲੋਂ, ਵਿਚੋਲੇ ਵੱਲੋਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਪਰ ਲੁੱਟ ਕੇ ਲੈ ਕੇ ਚਲੇ ਜਾਂਦੇ ਨੇ ਐਨ ਆਰ ਆਈ ਲਾੜੇ ਨੂੰ। ਸੋ ਦਰਸ਼ਕਾਂ ਨੂੰ ਅਪੀਲ ਕਰਾਂਗੇ, ਇਸ ਮਾਮਲੇ 'ਚ ਤੁਹਾਡੀ ਕੀ ਰਾਏ ਹੈ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਸਾਡੇ ਨਾਲ।